A very bad news. Twitter ਤੇ ਇੱਕ ਵਾਰੀ ਫੇਰ ਇੱਕ ਟਰਮ ਬਹੁਤ ਜ਼ਿਆਦਾ ਟ੍ਰੈਂਡਿੰਗ ਹੋ ਰਹੀ ਹੈ, ਉਹ ਹੈ ਵਰਲਡ ਵਾਰ 3, ਕਿਉਂਕਿ ਯੂਕਰੇਨ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਰਸ਼ੀਆ ਦੇ ਉੱਤੇ ਇੱਕ ਬਹੁਤ ਵੱਡਾ ਅਟੈਕ ਕੀਤਾ ਤੇ ਇਹ ਅਟੈਕ ਇੰਨਾ ਵੱਡਾ ਸੀ, ਸ਼ਾਇਦ ਵਰਲਡ ਵਾਰ 2 ਤੋਂ ਬਾਅਦ ਹੋਣ ਵਾਲਾ ਸਭ ਤੋਂ ਵੱਡਾ ਅਟੈਕ ਹੀ ਰਸ਼ੀਆ ਤੇ। ਇਹ ਨਿਊਜ਼ ਇੰਨੀ ਬੈਡ ਕਿਉਂ ਹੈ, ਉਹਨੂੰ ਸਮਝਾਉਣ ਲਈ ਪਹਿਲਾਂ ਥੋੜ੍ਹੀ ਇੰਟਰੋਡਕਸ਼ਨ ਦੇਣਾ ਕਿ ਜਿਹੜਾ ਨਿਊਕਲੀਅਰ ਵੈਪਨ ਹੁੰਦਾ, ਉਹਨੂੰ ਕੈਰੀ ਆਊਟ ਕਰਨ ਦੇ ਤਿੰਨ ਤਰੀਕੇ ਹੁੰਦੇ ਆ। ਪਹਿਲਾ ਹੁੰਦਾ ਬਾਈ ਮਿਸਾਈਲ, ICBM, ਦੂਸਰਾ ਹੁੰਦਾ ਸਬਮਰੀਨ ਤੇ ਤੀਸਰਾ ਹੁੰਦਾ aerial attack by air force. Last week ਜਿਹੜਾ ਯੂਕਰੇਨ ਨੇ ਹਮਲਾ ਕੀਤਾ, ਉਹਨਾਂ ਦੇ ਵਿੱਚ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਜਿਹੜੀ ਰਸ਼ੀਆ ਦੀ ਏਅਰ ਬੇਸ ਸੀਗੀ, ਏਅਰ ਕਪੈਸਿਟੀ ਸੀਗੀ ਇਹਨਾਂ ਮਿਸਾਈਲਸ ਨੂੰ, ਨਿਊਕਲੀਅਰ ਬੰਬਾਂ ਨੂੰ ਕੈਰੀ ਕਰਨ ਦੀ, ਉਹਦਾ 34% ਜਿਹੜਾ ਸੀ ਪੋਰਸ਼ਨ ਉਹਨਾਂ ਨੇ ਉਡਾਤਾ, ਖਤਮ ਕਰਤਾ ਬਾਈ 117 ਡਰੋਨ। ਐਂਡ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਇਹ ਚੀਜ਼ ਰਸ਼ੀਆ ਤੇ USA ਲਈ, ਦੋਨਾਂ ਲਈ ਇਕੁਅਲੀ ਬਹੁਤ ਇੰਪੋਰਟੈਂਟ ਹੈ, ਕਿਉਂਕਿ ਰਸ਼ੀਆ ਤੇ USA ਦੋਨਾਂ ਕੋਲ almost equal number of nuclear weapon ਹੈਗੇ ਆ। ਦੋਨਾਂ ਕੋਲ 5000 ਪਲੱਸ ਨਿਊਕਲੀਅਰ ਵੈਪਨ ਨੇ, ਜਦਕਿ ਜਿਹੜੀਆਂ ਬਾਕੀ ਕੰਟਰੀਆਂ ਨੇ, ਜਿੱਦਾਂ ਕਿ ਚਾਈਨਾ, ਇੰਡੀਆ, ਉਹਨਾਂ ਕੋਲ ਬਹੁਤ ਘੱਟ ਨੇ, ਤਕਰੀਬਨ 500 ਦੇ ਕਰੀਬ। ਸੋ it means ਕਿ ਜੇਕਰ ਯੂਕਰੇਨ ਦਾ ਦਾਅਵਾ ਜਿਹੜਾ ਉਹ ਸਹੀ ਹੈ, ਤੇ ਰਸ਼ੀਆ ਕੋਲ ਫਿਰ ਨਿਊਕਲੀਅਰ ਵੈਪਨ ਆਲਮੋਸਟ USA ਦੇ ਬਰਾਬਰ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਜਿਹੜੇ ਏਅਰ ਕੈਰੀਅਰ ਸੀਗੇ, ਏਅਰਪਲੇਨ ਸੀਗੇ, ਉਹ ਤਬਾਹ ਹੋ ਗਏ ਜੇ, ਤੇ ਉਹ USA ਦੇ ਮੁਕਾਬਲੇ ਕਾਫੀ ਵੀਕ ਹੋ ਜਾਣਗੇ, ਵਲਨਰੇਬਲ ਹੋ ਜਾਣਗੇ। ਕਿਹਾ ਜਾ ਰਿਹਾ ਕਿ ਇਹਦੇ ਵਿੱਚ ਰਸ਼ੀਆ ਦਾ ਤਕਰੀਬਨ 7 ਬਿਲੀਅਨ ਡਾਲਰ ਦਾ ਨੁਕਸਾਨ ਹੋਇਆ। ਤੇ ਹੁਣ ਦੇਖਣ ਵਾਲੀ ਗੱਲ ਹੈ ਕਿ ਰਸ਼ੀਆ ਇਹਦੇ ਰਿਸਪੌਂਸ ਦੇ ਵਿੱਚ ਕੀ ਕਰਦਾ, ਇਸ ਅਟੈਕ ਦਾ ਜਵਾਬ ਕਿੱਦਾਂ ਦਿੰਦਾ। ਤਾਂ ਹੀ ਕਰਕੇ ਸ਼ਾਇਦ ਟਵਿੱਟਰ ਦੇ ਉੱਤੇ ਵਰਲਡ ਵਾਰ 3 ਸਭ ਤੋਂ ਜ਼ਿਆਦਾ ਟ੍ਰੈਂਡਿੰਗ ਟਰਮ ਚੱਲ ਰਹੀ ਹੈ।